ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਦਿੱਲੀ ਦੀ ਸਿੱਖ ਸਿਆਸਤ ਜਿਹੜੀ ਹੈ ਉਹ ਗੰਦਲੀ ਹੋ ਚੁੱਕੀ ਹੈ। ਸੰਨ ਅਠੱਤਰ ਉਨਾਸੀ ਤੱਕ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਵੀ ਪ੍ਰਧਾਨ ਬਣੇ ਨੇ, ਕਰੈਕਟਰ ਉਹਨਾਂ ਬਾ ਕਮਾਲ ਸਨ। ਜਿਹੜਾ ਗੁਰਦੁਆਰਾ ਕਮੇਟੀ, ਮੈਂ ਸਾਰੀ ਗੱਲ ਇਸ ਵਾਸਤੇ ਕਹਿਣਾ ਕਿ ਦਿੱਲੀ ਦੀ ਸਿੱਖ ਸਿਆਸਤ ਦਾ ਬੇਸ ਜਿਹੜਾ ਹੈ ਨਾ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਮੇਰਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਜਿਹੜੀ ਮੈਂ ਉਹਨਾਂ ਕੋਲੋਂ ਸੇਧ ਲਈ ਹੋਈ ਸੀ ਇਮਾਨਦਾਰੀ ਦੀ, ਦਿਆਨਤਦਾਰੀ ਦੀ ਔਰ ਪੰਥ ਦੀ ਵਫਾਦਾਰੀ ਦੀ। ਮੈਂ ਪਿਛਲਿਆਂ ਨੂੰ ਛੱਡ ਦਿਓ ਤੁਸੀਂ, ਮੈਂ ਮੌਜੂਦਾ ਪ੍ਰਧਾਨ ਨੂੰ ਇਹ ਪੁੱਛਣਾ ਚਾਹੁੰਦਾ, ਤੂੰ ਪਿਛਲੇ ਚਾਰ ਸਾਲਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਬਜਟ ਪੇਸ਼ ਕੀਤਾ ਹੈ? ਕਿਸੇ ਸਿੱਖ ਨੂੰ ਦੱਸਿਆ ਵੀ ਇਹ ਬਜਟ ਹੈ ਜੀ? ਮੈਂ ਨਹੀਂ ਛੱਡਿਆ ਅਕਾਲੀ ਦਲ। ਮੈਨੂੰ ਸੁਖਦੇਵ ਸਿੰਘ ਢੀਂਡਸੇ ਦੀ ਚਿੱਠੀ ਆਈ, ਪਾਰਟੀ ਚੋਂ ਤੈਨੂੰ ਕਿਉਂ ਨਾ ਕੱਢਿਆ ਜਾਏ। ਕੰਟੈਂਪਟ ਸਹਿ ਲਾਂਗਾ ਪਰ ਉਹਦੇ ਨਾਲ ਸਮਝੌਤਾ ਨਹੀਂ ਕਰਾਂਗਾ।
ਸਤਿ ਸ਼੍ਰੀ ਅਕਾਲ, ਸਵਾਗਤ ਸਾਡੇ ਸਾਰੇ ਦਰਸ਼ਕਾਂ ਦਾ। ਤੁਸੀਂ ਦੇਖ ਰਹੇ ਹੋ G T C news ਤੇ ਮੈਂ ਹਾਂ ਹਰਪ੍ਰੀਤ ਸਿੰਘ। ਦਿੱਲੀ ਦੀ ਸਿੱਖ ਸਿਆਸਤ ਜਾਂ ਦਿੱਲੀ ਦੇ ਜਿਹੜੀ ਸਿੱਖ ਹਸਤੀਆਂ ਨੇ, ਉਹਨਾਂ ਦਾ ਬੜਾ ਵੱਡਾ ਇੱਕ ਅਹਿਮ ਯੋਗਦਾਨ ਰਿਹਾ ਦੇਸ਼ ਦੀ, ਪੰਜਾਬ ਦੀ ਸਿਆਸਤ ਦੇ ਵਿੱਚ। ਖਾਸ ਤੌਰ ਤੇ ਦਿੱਲੀ ਦੇ ਬਹੁਤ ਸਾਰੇ ਇਹੋ ਜਿਹੇ ਸਿੱਖ ਆਗੂ ਰਹੇ ਜਿਨ੍ਹਾਂ ਨੇ ਧਾਰਮਿਕ ਮੁੱਦੇ ਹੋਣ ਜਾਂ ਰਾਜਨੀਤਿਕ, ਆਪਣੀ ਖੁੱਲ੍ਹ ਕੇ ਰਾਏ ਸਾਹਮਣੇ ਰੱਖਦੇ ਹੋਏ ਨਜ਼ਰ ਆਉਂਦੇ ਨੇ। ਉਹਨਾਂ 'ਚ ਇੱਕ ਲੀਡਰ ਨੇ ਸਰਦਾਰ ਪਰਮਜੀਤ ਸਿੰਘ ਸਰਨਾ, ਸ਼੍ਰੋਮਣੀ AkaliDal(ਦਿੱਲੀ) ਇਕਾਈ ਦੇ ਪ੍ਰਧਾਨ ਨੇ, ਸਾਡੇ ਨਾਲ ਮੌਜੂਦ ਨੇ। ਉਹਨਾਂ ਦੇ ਵਿਚਾਰ ਸੁਣਾਂਗੇ। ਸਰਨਾ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਠਾਕ ਹੋ ਸਰ? ਤਕੜੇ ਹੋ?
ਠੀਕ ਹੈ ਜੀ।
ਸਰਨਾ ਸਾਹਿਬ, ਦਿੱਲੀ ਦੀ ਸਿੱਖ ਸਿਆਸਤ ਕਿੱਥੇ ਖੜੀ ਹੈ ਅੱਜ?
ਦੇਖੋ ਜੀ, ਮੈਂ ਤੇ ਕਹਿ ਸਕਦਾ ਹਾਂ ਕਿ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਬਾਅਦ ਦਿੱਲੀ ਦੀ ਸਿੱਖ ਸਿਆਸਤ ਜਿਹੜੀ ਹੈ ਉਹ ਗੰਦਲੀ ਹੋ ਚੁੱਕੀ ਹੈ। ਮੈਨੂੰ ਦੋ ਤਿੰਨ ਦਿਨ ਪਹਿਲੇ ਮੇਰਾ ਸਕੂਲ ਦਾ ਦੋਸਤ ਸੀ ਅਤੇ ਅੱਜ ਕੱਲ੍ਹ ਨਾਮੀ ਗ੍ਰਾਮੀ ਸਿੱਖਾਂ 'ਚੋਂ ਆਉਂਦਾ, ਉਹਨੇ ਮੈਨੂੰ ਲਿਖਿਆ ਸੀ ਕਿ ਮੈਨੂੰ ਬੜਾ ਅਫਸੋਸ ਹੈ ਕਿ ਤੂੰ ਇਤਨੀ ਅੱਛੀ ਫੈਮਿਲੀ ਨੂੰ ਬਿਲੋਂਗ ਕਰਦਾ ਹੋਇਆ ਤੂੰ ਕਿਸ ਪਾਸੇ ਪੈ ਗਿਆ, ਇਹ ਬੰਦੇ ਬੈਠਣ ਦੇ ਯੋਗ ਹਨ। ਮੈਂ ਉਸਨੂੰ ਜਵਾਬ ਤਾਂ ਨਹੀਂ ਦਿੱਤਾ, ਪਰ ਮੇਰੇ ਮਨ 'ਚ ਸਵਾਲ ਉੱਠਿਆ ਵੀ ਮੈਂ ਕਿਉਂ ਆਇਆ। ਤਕਰੀਬਨ ਉੱਨੀ ਸੌ ਅਠਵੰਜਾ ਤੋਂ ਮੈਂ ਗੁਰਦੁਆਰਾ ਕਮੇਟੀ ਦੇ ਵਿੱਚ ਜਿਹੜੇ ਪ੍ਰਧਾਨ ਸਕੱਤਰ ਰਹੇ ਨੇ, ਉਹਨਾਂ ਦਾ ਕਰੈਕਟਰ ਵੇਖਦਾ ਰਿਹਾ। ਮੈਂ ਕਹਿ ਸਕਦਾ ਵਾਂ ਕਿ ਸੰਨ ਅਠੱਤਰ ਉਨਾਸੀ ਤੱਕ ਦਿੱਲੀ ਗੁਰਦੁਆਰਾ ਕਮੇਟੀ ਦੇ ਜਿਹੜੇ ਵੀ ਪ੍ਰਧਾਨ ਬਣੇ ਨੇ, ਕਰੈਕਟਰ ਉਹਨਾਂ ਬਾ ਕਮਾਲ ਸਨ। ਜ਼ਿਆਦਾਤਰ ਤਾਂ ਖੁਖਰਾਨ ਬਰਾਦਰੀ ਨਾਲ ਸੰਬੰਧਿਤ ਬੰਦੇ ਬਣੇ ਨੇ, ਪਰ ਉਹਨਾਂ ਦੀ ਸ਼ਕਲ ਸੂਰਤ ਕਰੈਕਟਰ ਇਤਨਾ ਬਿਹਤਰੀਨ ਸੀ ਜਿਹਦਾ ਮੈਂ ਬਿਆਨ ਨਹੀਂ ਕਰ ਸਕਦਾ। ਕਈਆਂ ਦੇ ਨਾਂ ਲੈਣੇ ਮੈਂ ਜ਼ਰੂਰ ਸਮਝਾਂਗਾ। ਸਰਦਾਰ ਗੁਰਚਰਨ ਸਿੰਘ ਸਨ, ਸਰਦਾਰ ਗਿਆਨ ਸਿੰਘ ਐਬਟਾਬਾਦੀ ਸਨ, ਰਾਜਾ ਗੁਲਾਬ ਸਿੰਘ ਸੀ, ਉਸ ਤੋਂ ਬਾਅਦ ਜਸਵੰਤ ਸਿੰਘ ਕੋਛੜ ਬਣੇ, ਅਵਤਾਰ ਸਿੰਘ ਆਟੋਬਨ ਬਣੇ। ਭਾਵੇਂ ਸਾਡੇ ਉਹਨਾਂ ਨਾਲ ਸੰਬੰਧ ਬਹੁਤੇ ਵਧੀਆ ਨਹੀਂ ਸਨ, ਪਰ ਉਹ ਬਾਕਮਾਲ ਸੀ ਪ੍ਰਬੰਧ ਵੱਲੋਂ, ਨਾਮ ਵੱਲੋਂ, ਪਰਿਵਾਰ ਵੱਲੋਂ। ਪਰ ਮੈਂ ਇਹ ਕਹਿ ਸਕਦਾ ਹਾਂ ਕਿ ਵਿੱਚ ਥੋੜ੍ਹਾ ਸਮਾਂ ਇਹੋ ਜਿਹਾ ਰਿਹਾ ਵੀ ਜਿਹਦੇ 'ਚ ਜਿਹੜਾ ਗੁਰਦੁਆਰਾ ਕਮੇਟੀ, ਮੈਂ ਸਾਰੀ ਗੱਲ ਇਸ ਵਾਸਤੇ ਕਹਿਣਾ ਕਿ ਦਿੱਲੀ ਦੀ ਸਿੱਖ ਸਿਆਸਤ ਦਾ ਬੇਸ ਜਿਹੜਾ ਹੈਗਾ ਨਾ, ਉਹ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ। ਪਰ ਇਹ ਗੱਲ ਮੈਂ ਦਾਅਵੇ ਨਾਲ ਕਹਿ ਸਕਦਾ ਹਾਂ ਕਿ ਕਿਉਂਕਿ ਉਹਨਾਂ ਸਾਰਿਆਂ ਨੂੰ ਵੇਖ ਕੇ ਮੇਰੇ ਮਨ 'ਚ ਆ ਗਿਆ ਸੀ ਕਿ ਮੈਂ ਇੱਕ ਵਾਰ ਇਹਨਾਂ ਦੀ ਜਗ੍ਹਾ ਲਵਾਂਗਾ। ਇਹ ਮੇਰੇ ਮਨ 'ਚ ਉਸ ਵਕਤ ਬਚਪਨ ਤੋਂ, ਜਦੋਂ ਮੈਂ ਸਕੂਲ ਪੜ੍ਹਦਾ ਸਾਂ, ਮੈਨੂੰ ਸੀ ਵੀ ਇੱਕ ਵਾਰ ਮੈਂ ਨਹੀਂ, ਪ੍ਰਧਾਨ ਨਹੀਂ, ਮੈਂ ਇਹਨਾਂ ਵਰਗਾ ਆਪਣਾ ਨਾਂ ਕਮਾਉਣਾ।
ਪ੍ਰਧਾਨ ਬਣਨਾ ਹੈ। ਅੱਛਾ।
ਅਤੇ ਪਚਾਨਵੇਂ ਜਦ ਮੈਨੂੰ ਮਿਲੀ ਤਾਂ ਔਖੀ ਮਿਲੀ ਸੀ, ਪਰ ਮੈਂ ਲੈ ਲਈ। ਮੈਂ ਕਿਹਾ ਜੀ ਮੈਂ ਨਹੀਂ ਮਤਲਬ, ਪਰ ਮੈਂ ਇਹ ਕਹਿ ਸਕਦਾ ਵਾਂ ਕਿ ਮੇਰਾ ਜਿਹੜਾ ਕੰਮ ਕਰਨ ਦਾ ਤਰੀਕਾ ਸੀ, ਜਿਹੜੀ ਮੈਂ ਉਹਨਾਂ ਕੋਲੋਂ ਸੇਧ ਲਈ ਹੋਈ ਸੀ ਇਮਾਨਦਾਰੀ ਦੀ, ਦਿਆਨਤਦਾਰੀ ਦੀ ਔਰ ਪੰਥ ਦੀ ਵਫਾਦਾਰੀ ਦੀ, ਉਹ ਮੈਂ ਪੂਰੀ ਤਰ੍ਹਾਂ ਨਿਭਾਈ ਹੈ। ਅੱਜ ਹਾਲਾਤ ਇਸ ਕਦਰ ਖਰਾਬ ਹੋ ਗਏ ਨੇ ਕਿ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਇਹ ਠੀਕ ਕਦ ਹੋਣਗੇ। ਇਸ ਵਕਤ ਕੰਟਰੋਲ ਜਿਹੜਾ ਹੈਗਾ ਜਿਸ ਦਲ ਦਾ ਹੈਗਾ, ਉਹਦੇ ਪਿੱਛੇ ਬੀਜੇਪੀ ਹੈਗੀ, ਔਰ ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ, ਇਲੈਕਸ਼ਨਾਂ ਕਿਉਂਕਿ ਡਿਊ ਹੈਗੀਆਂ, ਪਰ ਮੈਨੂੰ ਨਹੀਂ ਉਮੀਦ ਇਲੈਕਸ਼ਨ ਇਹ ਛੇਤੀ ਕਰਾਉਣਗੇ। ਇਹ ਸਾਨੂੰ ਕੋਈ ਸੰਘਰਸ਼ ਕਰਨਾ ਪੜੇਗਾ ਤਾਂ ਇਲੈਕਸ਼ਨ ਹੋਣਗੇ।
ਸਰਨਾ ਸਾਹਿਬ, ਕੀ ਲੱਗਦਾ ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਪਿੱਛੇ ਬੀਜੇਪੀ ਹੈਗੀ ਏ, ਕੀ ਸਿੱਖ ਸੰਸਥਾਵਾਂ ਨੂੰ ਜਾਂ ਸਿੱਖਾਂ ਨੂੰ ਆਰਐਸਐਸ ਬੀਜੇਪੀ ਤੋਂ ਖਤਰਾ ਹੈ, ਡਰ ਹੈ?
ਦੇਖੋ, ਜਿਸ ਕੌਮ ਦਾ ਨੀਂਹ ਪੱਥਰ ਗੁਰੂ ਨਾਨਕ ਸਾਹਿਬ ਨੇ ਰੱਖਿਆ ਹੋਇਆ
ਜੀ,
ਤੇ ਦਸਵੇਂ ਪਾਤਸ਼ਾਹ ਤੱਕ, ਸਾਹਿਬਜ਼ਾਦਿਆਂ ਤੱਕ ਸ਼ਹਾਦਤਾਂ ਦੀ ਸ਼ਹਾਦਤਾਂ ਦੀ ਹੋਵੇ, ਉਹਨੂੰ ਕਿਸੇ ਕੋਲੋਂ ਡਰ ਨਹੀਂ ਹੈਗਾ।
ਬਿਲਕੁਲ,
ਉਹ ਖਰਾਬੀ ਤਾਂ ਕਰ ਸਕਦੇ ਨੇ ਪਰ ਸਿੱਖਾਂ ਦੇ ਮਨ ਵਿੱਚ ਡਰ ਨਹੀਂ ਪੈਦਾ ਕਰ ਸਕਦੇ।
ਜੀ,
ਸਿੱਖ ਨਹੀਂ ਡਰ ਸਕਦਾ। ਬਾਣੀ ਦੀ ਤੁਕ ਹੈ, ਜਾਂ ਤੂੰ ਮੇਰੇ ਵੱਲ ਹੈ ਤਾਂ ਕਿਆ ਮੋਚ ਹੁੰਦਾ।
ਬਿਲਕੁਲ।
ਇਹ ਸਾਨੂੰ ਇਹਨਾਂ ਤੋਂ ਕੋਈ ਡਰ ਨਹੀਂ, ਨਾ ਸਾਨੂੰ ਡਰ ਹੈ, ਨਾ ਸਿੱਖੀ ਨੂੰ ਡਰ ਹੈ।
ਖਤਰਾ ਹੈਗਾ?
ਖਤਰਾ ਵੀ ਮੈਂ ਨਹੀਂ ਸਮਝਦਾ ਹੈਗਾ। ਇਹ ਖਤਰਾ ਜਿਹੜਾ ਹੈਗਾ ਨਾ, ਇਹ ਆਰਜ਼ੀ ਹੈ, ਇਹ ਆਰਜ਼ੀ ਹੈਗਾ। ਇਹ ਇਹ ਨਹੀਂ ਹੈ ਕਿ ਇਹ ਜਿਹੜੇ ਬੈਠੇ ਹੋਏ ਨੇ। ਸਗੋਂ ਮੈਂ ਤਾਂ ਇਹ ਸਮਝਦਾ ਵਾਂ ਕਿ ਅਗਰ ਇਹ ਸਿੱਖਾਂ ਦੀ ਕਦਰ ਕਰਨਾ ਚਾਹੁੰਦੇ ਨਾ, ਇਹ ਸਿੱਖਾਂ ਦੇ ਮਸਲਿਆਂ ਦੇ ਵਿੱਚ ਇੰਟਰਫੇਰੈਂਸ ਬਿਲਕੁਲ ਬੰਦ ਕਰ ਦੇਣ।
ਜਿਹੜੇ ਸੱਚੇ ਸੁੱਚੇ ਸਿੱਖ ਹੈਗੇ ਨਾ, ਅਗਰ ਕੋਈ ਰਾਏ ਲੈਣੀ ਨਹੀਂ ਤਾਂ ਉਹਨਾਂ ਦੀ ਲੈਣ, ਉਹਨਾਂ ਦੀ ਨਾ ਲੈਣ ਜਿਹੜੇ ਇਹਨਾਂ ਦੀ ਚਾਪਲੂਸੀ ਕਰਦੇ ਨੇ। ਜੇ ਉਹਨਾਂ ਦੀ ਲੈਣਗੇ, ਇੱਕ ਬਾਣੀ ਦੀ ਤੁਕ ਹੋਰ ਯਾਦ ਹੋ ਗਈ ਹੈ, ਕਿਆ ਭਰੋਸਾ ਇਸ ਭਾਂਡੇ ਕਾ ਲਗਾ ਜਰਾ ਕੋ ਲੱਗੇ ਠਣਕਾ, ਪਤਾ ਨਹੀਂ ਹੈ।
ਜੀ ਠੀਕ
ਹੈ ਜੀ, ਇਹ ਕੋਈ ਪਤਾ ਨਹੀਂ। ਜਿਹੜਾ ਸਿੱਖ ਹੈ, ਜੇ ਜਿਹੜਾ ਗੁਰੂ ਨਾਲ ਗੁਰੂ ਦੇ ਚਰਨਾਂ 'ਚ ਬੈਠਾ ਹੈਗਾ, ਉਹਨੂੰ ਕੋਈ ਡਰ ਨਹੀਂ ਹੈ, ਕੋਈ ਭੌ ਨਹੀਂ ਹੈ, ਕੁਛ ਨਹੀਂ ਹੈ।
ਅੱਜ ਦੀ ਤਰੀਕ 'ਚ ਡੀਐਸਜੀਐਮਸੀ ਕਿੱਥੇ ਖੜੀ ਹੈ?
ਮੈਨੂੰ ਸਮੁੰਦਰ ਦੀ ਤਹਿ ਤੇ ਨਹੀਂ ਪਤਾ, ਪਰ ਇਹ ਉਸ ਤੋਂ ਹੇਠਾਂ ਜਾ ਚੁੱਕੇ ਨੇ। ਮੈਂ ਇੱਕ ਗੱਲ ਤੁਹਾਨੂੰ ਪੁੱਛਣਾ ਚਾਹੁੰਦਾ, ਸ਼੍ਰੋਮਣੀ ਕਮੇਟੀ ਦਾ ਹਰ ਸਾਲ ਬਜਟ ਸੈਸ਼ਨ ਪਾਸ ਹੁੰਦਾ, ਖਰਚੇ ਕੀ ਹੋਏ ਨੇ, ਕੀ ਨਹੀਂ ਹੋਏ, ਸਪੈਸ਼ਲ ਜਨਰਲ ਇਜਲਾਸ ਬੁਲਾ ਕੇ ਮਤੇ ਪਾਸ ਕਰਕੇ ਕੀਤਾ ਜਾਂਦਾ ਹੈ।
ਜੀ,
ਮੈਂ ਪਿਛਲਿਆਂ ਨੂੰ ਛੱਡ ਦਿਓ ਤੁਸੀਂ, ਮੈਂ ਮੌਜੂਦਾ ਪ੍ਰਧਾਨ ਨੂੰ ਇਹ ਪੁੱਛਣਾ ਚਾਹੁੰਦਾ, ਤੂੰ ਪਿਛਲੇ ਚਾਰ ਸਾਲਾਂ ਦੇ ਵਿੱਚ, ਪਿਛਲੇ ਪੰਜ ਸਾਲਾਂ ਦੇ ਵਿੱਚ ਦਿੱਲੀ ਸਿੱਖ ਗੁਰਦੁਆਰਾ ਕਮੇਟੀ ਦਾ ਬਜਟ ਪੇਸ਼ ਕੀਤਾ ਹੈ? ਕਿਸੇ ਸਿੱਖ ਨੂੰ ਦੱਸਿਆ ਵੀ ਇਹ ਬਜਟ ਹੈ ਜੀ, ਇਤਨੇ ਪੈਸੇ ਮੈਨੂੰ ਆਏ, ਇਤਨੀ ਆਮਦਨ ਹੋਈ ਹੈ, ਇਤਨਾ ਉੱਥੇ ਗਿਆ, ਇੱਥੇ ਧਰਮ ਚਾਰਜ ਗਿਆ, ਉੱਥੇ ਗਿਆ, ਕਦੇ ਦੱਸਿਆ ਹੀ? ਜਦ ਤੇਰੇ ਆਉਣ ਤੋਂ ਪਹਿਲਾਂ ਡਿਲਾਈਟ ਕੰਪਨੀ ਨੇ ਪੂਰੀ ਕੀਤੀ ਸੀ, ਤੂੰ ਉਹਦੀ ਰਿਪੋਰਟ ਦਿੱਲੀ ਦੇ ਸਿੱਖਾਂ ਨੂੰ ਜਾਂ ਦੁਨੀਆ ਦੇ ਸਿੱਖਾਂ ਨੂੰ ਦੱਸੀ ਹੈ? ਆਪਣੇ ਆਪ ਨੂੰ ਪਾਕ ਸਾਫ ਬਣਾਉਣ ਦੇ ਵਿੱਚ ਗੱਲਾਂ ਕਰਨ ਨੂੰ ਕੀ ਹੈ? ਮੈਨੂੰ ਕਹੋ, ਗੱਲਾਂ ਤੂੰ ਉੱਥੇ ਬੈਠ ਕੇ ਬਾਈਟ ਦਿੰਦਾ ਹੈ, ਤੇਰੇ 'ਚ ਹਿੰਮਤ ਹੈਗਾ ਮੇਰੇ ਸਾਹਮਣੇ ਬੈਠ ਬਾਈਟ ਦੇ, ਦੁਮ ਦਿਮਾਗ ਨਾਲ ਨਸਿਆ ਤਾਂ ਮੇਰਾ ਨਾਮ ਪਰਮਜੀਤ ਸਿੰਘ ਨਹੀਂ ਹੈ।
ਲੇਕਿਨ ਇਹ ਤੁਸੀਂ ਜਿਹੜੀ ਗੱਲ ਕਹੀ ਹੈ, ਇਸ ਮੈਂ ਮੈਂ ਉੱਥੇ ਆ ਰਿਹਾ ਸਰ, ਮੈਂ ਉੱਥੇ ਆ ਰਿਹਾ।
ਮੈਂ ਮੈਂ ਰਿਕਾਰਡ ਕਰਾ ਰਿਹਾ ਨਾ। ਹਾਂ,
ਜਿਹੜੀ ਗੱਲ ਤੁਸੀਂ ਕਹਿੰਦੇ ਹੋ ਕਿ ਜਦੋਂ ਮੈਂ ਸ਼ੁਰੂ ਤੋਂ ਅਕਾਲੀ ਰਿਹਾ, ਪਰਿਵਾਰ ਅਕਾਲੀ ਸੀ, ਅਸੀਂ ਜੰਮਦੇ ਅਕਾਲੀ ਹਾਂ, ਫਿਰ ਆਖਰ ਕੀ ਹੋਇਆ ਕਿ ਇੱਕ ਪਰਿਵਾਰ ਜਿਹੜਾ ਕਿ ਅਕਾਲੀ ਦਲ ਨੂੰ ਲੀਡ ਕਰ ਰਿਹਾ ਸੀ, ਉਸ ਤੋਂ ਕਿਉਂ ਦੂਰੀਆਂ ਹੋ ਗਈਆਂ? ParmjitSinghSarna ਦਿੱਲੀ 'ਚ ਇੱਕ ਇਹੋ ਜਿਹੇ ਵਾਹਿਦ ਲੀਡਰ ਰਹੇ ਨੇ ਜਿਹੜੇ ਕਿ ਖੁੱਲ੍ਹ ਕੇ ਅਪੋਜ਼ ਕਰਦੇ ਰਹੇ।
ਦੇਖੋ, ਗੱਲ ਹੈਗੀ, ਮੇਰਾ ਧੜਾ ਜਥੇਦਾਰ ਗੁਰਚਰਨ ਸਿੰਘ ਨਾਲ ਸੀ,
ਜੀ, ਟੌਹੜਾ ਸਾਹਿਬ ਨਾਲ।
ਟੌਹੜਾ ਸਾਹਿਬ ਨਾਲ। ਤੇ ਦਿੱਲੀ 'ਚ ਇੱਕ ਹੋਰ ਧੜਾ ਸੀ ਅਵਤਾਰ ਸਿੰਘ ਦਾ, ਉਹ ਬਾਦਲ ਸਾਹਿਬ ਨਾਲ ਸੀ।
ਜੀ, ਜੀ।
ਮੈਂ ਨਹੀਂ ਛੱਡਿਆ ਅਕਾਲੀ ਦਲ। ਮੈਨੂੰ ਸੁਖਦੇਵ ਸਿੰਘ ਢੀਂਡਸੇ ਦੀ ਚਿੱਠੀ ਆਈ ਦੋ ਪੇਜ ਦੀ, ਵੀ ਤੈਨੂੰ ਇਸ ਵਾਸਤੇ ਨੋਟਿਸ ਦਿੰਦੇ ਆ ਵੀ ਤੂੰ ਕਿਉਂ ਪਾਰਟੀ ਚੋਂ ਤੈਨੂੰ ਕਿਉਂ ਨਾ ਕੱਢਿਆ ਜਾਏ। ਮੈਂ ਉਹਨੂੰ ਛੇ ਪੇਜ ਦੀ ਚਿੱਠੀ ਲਿਖੀ ਹੈ,
ਅੱਛਾ, ਦੋ ਦਾ ਜਵਾਬ ਛੇ ਚ ਦਿੱਤਾ।
ਦੋ ਦਾ ਜਵਾਬ ਛੇ 'ਚ, ਅੱਜ ਤੱਕ ਜਵਾਬ ਨਹੀਂ ਆਇਆ ਮੈਨੂੰ।
ਅੱਜ ਤੱਕ ਮੈਨੂੰ ਜਵਾਬ ਨਹੀਂ ਆਇਆ। ਮੈਂ ਤਾਂ ਕਹਿਤਾ ਸੀ, ਮਿਲਿਆ ਸੀ ਬਾਅਦ 'ਚ, ਮੈਂ ਕਿਹਾ ਤੁਸੀਂ ਮੈਨੂੰ ਕੱਢਿਆ ਸੀ, ਮੈਂ ਤਾਂ ਨਹੀਂ ਨਿਕਲਿਆ। ਜਦ ਕੱਢਤਾ ਤਾਂ ਫਿਰ ਕੱਢਤਾ। ਇੱਕ ਮੇਰੀ ਭੈੜੀ ਆਦਤ ਹੈ, ਮੈਂ ਮਿਹਨਤ ਨਹੀਂ ਕੀਤੀ ਕਦੀ ਕਿਸੇ ਦੀ। ਕੱਲ੍ਹ ਪਰਸੋਂ ਕੋਈ ਗੱਲ ਹੋ ਰਹੀ ਸੀ ਤਾਂ ਕਹਿਣ ਲੱਗੇ ਕਿ ਤੇਰੇ ਤੇ ਕੰਟੈਂਪਟ ਬਣੇ ਕਿ ਮੈਂ ਕੰਟੈਂਪਟ ਸਹਿ ਲਾਂਗਾ ਪਰ ਉਹਦੇ ਨਾਲ ਸਮਝੌਤਾ ਨਹੀਂ ਕਰਾਂਗਾ। ਜੇਲ੍ਹ ਚਲਾ ਜਾਵਾਂਗਾ ਪਰ ਸਮਝੌਤਾ ਨਹੀਂ ਮੈਂ ਕਰਨਾ।
ਸਰਨਾ ਸਾਹਿਬ, ਅੱਜ ਅਕਾਲੀ ਦਲ ਕਿੱਥੇ ਖੜਾ?
ਦੇਖੋ ਜੀ, ਅਕਾਲੀ ਦਲ ਤੁਸੀਂ ਭਾਵੇਂ ਬੇਸ਼ੱਕ ਜਿੱਥੇ ਹੋਵੋ, ਅਕਾਲੀ ਦਲ ਰਿਵਾਈਵਲ 'ਤੇ ਪਹੁੰਚ ਗਿਆ। ਇੱਕ ਗੱਲ ਮੈਂ ਦੱਸ ਦਿਆਂ ਤੁਹਾਨੂੰ, ਅਕਾਲੀ ਦਲ ਰਿਵਾਈਵਲ 'ਤੇ ਹੈ। ਰਿਵਾਈਵਲ ਇਸ ਵਾਸਤੇ ਹੈਗੀ ਕਿ ਦੂਜਾ ਕੋਈ ਬੰਦਾ ਨਹੀਂ ਹੈਗਾ ਇਸ ਵਕਤ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ ਸਨ, ਉਹਨਾਂ ਦੀ ਮੌਜੂਦਗੀ ਦੇ ਵਿੱਚ ਪੰਜੀ ਤੀਹ ਸਾਲ ਜਿਹਨੂੰ ਉਹ ਚਾਹੁੰਦੇ ਸਨ ਪ੍ਰਧਾਨ ਬਣਾਉਂਦੇ ਸਨ, ਭਾਵੇਂ ਮੋਹਨ ਸਿੰਘ ਤੁੜ ਸੀ, ਜਗਦੇਵ ਸਿੰਘ ਤਲਵੰਡੀ ਸੀ, ਹੋਰ ਸਨ। ਤੇ ਅਖੀਰ ਦੇ ਵਿੱਚ ਸੰਤ ਲੌਂਗੋਵਾਲ ਬਣੇ। ਸੰਤ ਲੌਂਗੋਵਾਲ ਤੋਂ ਬਾਅਦ ਬਰਨਾਲਾ ਬਣਿਆ। ਜਦ ਬਰਨਾਲਾ ਸਾਹਿਬ ਨਾਲ ਅਲੱਗ ਹੋਏ ਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਬਣੇ। ਅੱਜ ਉਸ ਵਕਤ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੈਲੀਬਰ ਦੇ ਕੋਈ ਪੈਸਾ, ਦੋ ਪੈਸੇ, ਪੰਜ ਪੈਸੇ ਘੱਟ ਹੋਵੇ ਅਲੱਗ ਗੱਲ ਹੈ, ਸੱਤ ਅੱਠ ਲੀਡਰ ਸਨ। ਅੱਜ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਮੁਕਾਬਲੇ ਤੇ ਇੱਕ ਵੀ ਨਹੀਂ ਹੈ। ਜਿਹੜਾ ਮਰਜ਼ੀ ਮੈਨੂੰ ਤੁਸੀਂ ਕਹੋ ਉਹ ਹੈਗਾ, ਮੈਂ ਦੱਸ ਦਿਆਂਗਾ। ਤੁਸੀਂ ਮੈਨੂੰ ਕਹਿ ਦਿਓ ਬਈ ਉਹ ਬੰਦਾ ਹੈ। ਦੇਖੋ, ਮੈਨੂੰ ਤਕਰੀਬਨ ਹੁਣ ਤ੍ਰੈ ਸਾਲ ਤੋਂ ਉੱਪਰ ਦਾ ਸਮਾਂ ਹੋ ਗਿਆ। ਮੈਂ ਇਹ ਕਹਿ ਸਕਦਾ ਹਾਂ ਕਿ ਇਸ ਵਕਤ ਤੱਕ ਕੰਮ ਉਸਨੇ ਸਾਰਿਆਂ ਨੇ ਸਲਾਹ ਨਾਲ, ਅਕਲ ਨਾਲ, ਸੂਝ-ਬੂਝ ਨਾਲ ਕੀਤਾ, ਸੂਝ-ਬੂਝ ਨਾਲ ਕੀਤਾ। ਔਰ ਸਭ ਤੋਂ ਵੱਡੀ ਗੱਲ ਹੈਗੀ ਕਿ ਜਿਹੜਾ ਦੋ ਦਸੰਬਰ ਨੂੰ ਅਕਾਲ ਤਖਤ 'ਤੇ ਪੇਸ਼ ਹੋਇਆ, ਉਸਨੇ ਬਿਲਕੁਲ ਕਿੰਤੂ ਪਰੰਤੂ ਨਹੀਂ ਕੀਤੀ। ਜੋ ਅਕਾਲ ਤਖਤ ਦੇ ਜਥੇਦਾਰ ਵਗੈਰਾ ਸਾਣਾ ਕਹਿੰਦੇ ਰਹਿਣ, ਕਹਿੰਦਾ ਠੀਕ ਹੈ ਜੀ। ਕਸੂਰ ਸੀ ਨਹੀਂ ਸੀ, ਬਰਗਾੜੀ ਦੇ ਵਿੱਚ ਉੱਥੇ ਨਹੀਂ ਸੀ, ਬਾਹਰ ਸੀ। ਉਹਨੇ ਕਿਹਾ ਠੀਕ ਹੈ ਜੀ, ਮੇਰਾ ਕਸੂਰ ਹੈ। ਸਲਾਮ ਜਵਾਬ ਦੋਵੇਂ ਕਰੇ ਮੁੰਡੋ ਕੁੱਥਾ ਜਾਏ। ਉਸਨੇ ਉਹਨਾਂ ਨਾਲ ਕੋਈ ਜਵਾਬ ਨਹੀਂ ਕੀਤਾ। ਹਾਲਾਂਕਿ ਚੰਦੂ ਮਾਜਰੇ ਨੇ ਕੀਤਾ, ਹੋਰਾਂ ਨੇ ਕੀਤਾ, ਦੋ ਤਰ੍ਹਾਂ ਨੇ, ਉਹਨੇ ਨਹੀਂ ਕੀਤਾ। ਸਭ ਤੋਂ ਵੱਡੀ ਗੱਲ ਦੇਖੋ, ਜਦ ਇੱਕ ਬੰਦੇ ਨੇ ਅਟੈਕ ਕੀਤਾ ਹੈ, ਹੋਰ ਕੋਈ ਹੁੰਦਾ ਤਾਂ ਨੱਸ ਜਾਣਾ ਸੀ ਮੈਂ, ਪਰ ਉਹ ਅਟੈਕ ਤੋਂ ਬਾਅਦ ਵੀ ਡੋਲ ਕੁਰਸੀ 'ਤੇ ਬੈਠਾ ਰਿਹਾ। ਜਿਹੜਾ ਪਰਚਾ ਫੜਾਇਆ ਸੀ ਉਹ ਪਰਚਾ ਫੜਾਈ ਰੱਖਿਆ ਸੀ ਉਸਨੇ।
ਇਸ ਵਕਤ ਤੇ ਦੇਖੋ, ਤੁਸੀਂ ਤੱਕ ਲਿਆ ਨਾ ਕੀ ਹੈਗੀ ਕੁਆਲਿਟੀ ਜੀ ਆਪਣਾ ਗਿਆਨੀ ਹਰਪ੍ਰੀਤ ਸਿੰਘ ਦੀ, ਹੈਂ ਕੀ ਕੁਆਲਿਟੀ ਹੈਗੀ? ਪਰਸੋਂ ਇੱਕ ਆਈ ਹੈ ਵੀਡੀਓ, ਉਹ ਬੜੀ ਚੱਲੀ ਹੈ ਕਿ ਉਹ ਜਾਖੜ ਨਾਲ ਤੇ ਹੋਰ ਕੌਣ ਸੀ ਜਿਹੜਾ ਹੈਂ ਆ ਨਾਇਬ ਸਿੰਘ ਸੈਣੀ ਮੁੱਖ ਮੰਤਰੀ ਨਾਲ ਕਿਸ ਤਰ੍ਹਾਂ ਹੱਸ ਰਿਹਾ?
ਨਾਇਬ ਸਿੰਘ ਸੈਣੀ ਨਾਲ ਬੈਠ ਕੇ, ਨਾਇਬ ਸਿੰਘ ਸੈਣੀ ਮੁੱਖ ਮੰਤਰੀ ਹਰਿਆਣਾ ਦੇ ਨਾਲ ਹੱਸ ਰਹੇ ਨੇ।
ਕੀ ਇਹ ਹੱਸਣਾ ਜਿਹੜਾ ਅਕਾਲ ਤਖਤ ਦਾ ਜਥੇਦਾਰ ਰਹਿ ਚੁੱਕਾ ਹੋਵੇ ਉਹ ਇਸ ਤਰ੍ਹਾਂ ਹੱਸਦਾ? ਇਸ ਤਰ੍ਹਾਂ ਹੱਸਦਾ? ਮੈਨੇ ਦੱਸੋ।
ਨਿੱਜੀ ਜ਼ਿੰਦਗੀ ਹੈ ਸ਼ਾਇਦ ਉਹਨਾਂ ਦੀ।
ਨਾ, ਨਿੱਜੀ ਜ਼ਿੰਦਗੀ ਇਹ ਤਾਂ ਦੇਖੋ ਜੀ, ਉਹਦਾ ਨਾਂ ਕੀ ਹੈ, ਘਰ ਰੱਖੇ, ਪਬਲਿਕਲੀ ਨਿੱਜੀ ਜ਼ਿੰਦਗੀ ਨਹੀਂ ਹੈ ਇਹ।
ਹੂੰ
ਹੁਣ ਸਾਡੀ ਜ਼ਿੰਦਗੀ ਸਾਡੀ ਨਹੀਂ ਹੈ।
ਇਹਦੇ ਨਾਲ ਇੱਕ ਸਵਾਲ ਹੈ, ਜਦੋਂ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਜਿਹੜਾ ਸ਼ਖਸ ਜਾਂ ਜਿਹੜੀ ਸ਼ਖਸੀਅਤਾਂ ਸਾਡੀਆਂ ਸਰਮੌਰ ਸੰਸਥਾ ਸ਼੍ਰੀ ਅਕਾਲ ਤਖਤ ਸਾਹਿਬ ਦੀਆਂ ਜਥੇਦਾਰ ਰਹੀਆਂ ਹੋਣ, ਉਹਨਾਂ ਨੂੰ ਇਸ ਤਰੀਕੇ ਨਾਲ ਰਾਜਨੀਤੀ ਚ ਆਉਣਾ ਚਾਹੀਦਾ, ਉਹਨਾਂ ਨੂੰ ਪੋਲੀਟੀਕਲ ਹੋਣਾ ਚਾਹੀਦਾ?
ਮੈਂ ਇਸ ਨੂੰ ਕਿਹਾ ਸੀ, ਮੈਂ ਕਿਹਾ ਮੇਰੀ ਯਾਦ ਦੇ ਵਿੱਚ ਜਥੇਦਾਰ ਅਛਰ ਸਿੰਘ ਵਰਗਾ ਜਥੇਦਾਰ ਨਹੀਂ ਕੋਈ ਹੋਇਆ, ਗਿਆਨੀ ਭੁਪਿੰਦਰ ਸਿੰਘ ਵਰਗਾ ਦਰਬਾਰ ਸਾਹਿਬ ਦਾ ਹੱਡ ਗ੍ਰੰਥੀ ਕੋਈ ਨਹੀਂ ਹੋਇਆ, ਬੜੇ ਕਾਬਲ ਸਨ।
ਜੀ,
ਪਰ ਜਦ ਅਕਾਲੀ ਦਲ ਦੋ ਫਾੜ ਹੋਈ ਤੇ ਉਹਨਾਂ ਨੇ ਸਰਦਾਰ ਕਪੂਰ ਸਿੰਘ ਨੇ ਜਥੇਦਾਰ ਅਛਰ ਸਿੰਘ ਨੂੰ ਪ੍ਰਧਾਨ ਬਣਾਇਆ, ਉਹ ਫੇਲ ਹੋ ਗਿਆ ਤਿੰਨ ਸਾਲਾਂ 'ਚ। ਜੇ ਇਹੋ ਜਿਹਾ ਜਥੇਦਾਰ ਫੇਲ ਹੋ ਗਿਆ ਤੇ ਤੁਸੀਂ ਕਿਹੜੇ ਬਾਗ ਦੀ ਮੂਲੀ ਹੋ, ਇਹ ਕੰਮ ਨਾ ਕਰੋ। ਪਰ ਗਿਆਨੀ ਹਰਪ੍ਰੀਤ ਸਿੰਘ ਦੀ, ਜਿਵੇਂ ਮੈਂ ਕਹਿ ਰਿਹਾ ਨਾ, ਮੈਨੂੰ ਗੁੜੱਤੀ ਪਈ ਹੋਈ ਹੈ ਅਕਾਲੀ ਦਲ ਦੀ। ਉਹਨਾਂ ਨੇ ਸ਼ਾਇਦ ਸਹੁੰ ਖਾਧੀ ਸੀ ਕਿ ਮੈਂ ਇੱਕ ਵਾਰ ਅਕਾਲੀ ਦਲ ਦਾ ਪ੍ਰਧਾਨ ਬਣਨਾ, ਬੇੜਾ ਗਰਕ ਕਰਨਾ ਹੈ। ਇਹ ਉਹਨਾਂ ਨੇ ਸਹੁੰ ਖਾਧੀ ਹੋਈ ਸੀ। ਉਹਨਾਂ ਕੀ ਲੋੜ ਸੀ ਜੀ? ਮੈਂ ਤੁਹਾਨੂੰ ਇੱਕ ਗੱਲ ਹੋਰ ਪੁੱਛਣਾ ਚਾਹੁੰਦਾ ਵਾਂ, ਹੋ ਗਿਆ ਦੋ ਦਸੰਬਰ ਨੂੰ
ਜੀ,
ਇਹ ਫੇਰ ਸੀ ਜਿਹੜਾ ਉਹਨਾਂ ਨੇ ਬੁਲਾਇਆ ਸੀ, ਜਿਹੜੇ ਸਵਾਲ ਪੁੱਛੇ ਸਨ, ਇਹ ਫੇਅਰ ਟਰਾਇਲ ਸੀ? ਇਹ ਫੇਅਰ ਟਰਾਇਲ ਸੀ? ਫਿਰ ਤੁਸੀਂ ਜਥੇਦਾਰ ਹੋ ਦਮਦਮਾ ਸਾਹਿਬ ਦੇ, ਤੁਸੀਂ ਜਿਹੜਾ ਅਕਾਲ ਤਖਤ ਦਾ ਜਥੇਦਾਰ ਹੈ ਗਿਆਨੀ ਰਘਬੀਰ ਸਿੰਘ, ਉਹਨੂੰ ਬੋਲਣ ਹੀ ਨਹੀਂ ਦੇ ਰਹੇ ਹੋ, ਸਾਰੀਆਂ ਗੱਲਾਂ ਆਪ ਕਰ ਰਹੇ ਹੋ।
ਤੁਹਾਨੂੰ ਕੀ ਲੱਗਦਾ ਹੈ ਕਿ ਉਹਦੇ ਪਿੱਛੇ ਕੋਈ ਹੋਰ ਸੀ, ਕੋਈ ਤਾਕਤ ਹੋਰ ਪਿੱਛੇ ਕੰਮ ਕਰ ਰਹੀ ਸੀ?
ਉਹ ਤਾਂ ਤੁਸੀਂ ਵੀ ਜਾਣਦੇ ਹੋ ਤੇ ਮੈਂ ਵੀ ਜਾਣਦਾ ਹਾਂ।
ਕੌਣ?
ਕੌਣ ਹੈਗਾ ਤੁਹਾਨੂੰ ਨਹੀਂ ਪਤਾ? ਮੇਰੇ ਮੂੰਹੋਂ ਸੁਣਨਾ ਤੇ ਬੀਜੇਪੀ ਸੀ। ਉਹਨਾਂ ਦਾ ਨਿਸ਼ਾਨਾ ਸੀ ਸੁਖਬੀਰ ਨੂੰ ਕਮਜ਼ੋਰ ਕਰ ਦਿਓ, ਅਕਾਲੀ ਦਲ ਚੋਂ ਲਾਹ ਦਿਓ, ਔਰ ਫਿਰ ਉਸ ਦਾ ਨਾਂ ਕੀ, ਉਸ ਤੋਂ ਬਾਅਦ ਅਕਾਲੀ ਦਲ ਨਾਲ ਸਮਝੌਤਾ ਕਰ ਲਓ, ਸੁਖਬੀਰ ਦੀ ਟੈਂ ਟੈਂ ਫਿਸ ਕਰ ਦਿਓ।
ਲੇਕਿਨ ਬੀਜੇਪੀ ਦੇ ਸਰਨਾ ਸਾਹਿਬ ਇਸ ਗੱਲ ਨੂੰ ਮਨਾ ਕਰ ਰਹੀ। ਮੈਂ ਕੱਲ੍ਹ ਹੀ ਬੀਜੇਪੀ ਦੇ ਇੱਕ ਵੱਡੇ ਲੀਡਰ ਦਾ ਇੰਟਰਵਿਊ ਕੀਤਾ, ਉਹ ਕਹਿੰਦੇ ਨੇ ਕਿ ਵੀ ਅਸੀਂ ਤੇ ਸਮਝੌਤਾ ਕਰਨ ਨੂੰ ਕਹਿ ਹੀ ਨਹੀਂ ਰਹੇ, ਤੁਸੀਂ ਆਪਣਾ ਕੰਮ ਕਰੋ, ਅਸੀਂ ਤੇ ਇੱਕ ਸੌ ਸਤਾਰਾਂ ਤੇ ਲੜਾਂਗੇ, ਸਾਨੂੰ ਤੁਹਾਡੀ ਕੀ ਲੋੜ ਹੈ?
ਉਹਨੂੰ ਕੋਈ ਗੱਲ ਹੈਗੀ, ਇਹ ਜਿਹਾ ਝੂਠ ਫਰੇਬ ਬੀਜੇਪੀ ਦੀ ਲੀਡਰਸ਼ਿਪ ਹੀ ਬੋਲ ਸਕਦੀ ਹੈ, ਅਕਾਲੀ ਦਲ ਦੀ ਲੀਡਰਸ਼ਿਪ ਨਹੀਂ ਬੋਲਦੀ। ਉਹਨੂੰ ਕੋਈ ਚਾਹੇ ਤੁਹਾਨੂੰ ਕਦ ਭੇਜਿਆ ਨਿਯੋਤਾ ਸੁਖਬੀਰ ਸਿੰਘ ਬਾਦਲ ਨੇ, ਆਓ ਮੇਰੇ ਨਾਲ ਸਮਝੌਤਾ ਕਰੋ, ਦੱਸੋ ਕਦਣ ਕਿਹਾ ਸੀ ਤੁਹਾਨੂੰ? ਕਿਹਾ ਸੀ? ਸਰਦਾਰਨੀ ਹਰਸਿਮਰਤ ਕੌਰ ਪਾਰਲੀਮੈਂਟ ਦੇ ਵਿੱਚ ਜਦ ਬੋਲੀ ਇਹਨਾਂ ਦੇ ਖਿਲਾਫ ਹੀ ਬੋਲੀ ਹੈ ਨਾ। ਜੇ ਉਹ ਸਮਝੌਤੇ ਚਾਹੁੰਦੀ ਤੇ ਨਰਮ ਭਾਸ਼ਾ ਵਰਤ ਸਕਦੀ ਸੀ, ਨਹੀਂ ਵਰਤ ਸਕਦੀ ਸੀ ਭਾਸ਼ਾ, ਪਰ ਉਹ ਦੱਸਣਾ ਚਾਹੁੰਦੇ ਸਨ। ਇੱਕ ਗੱਲ ਇਹ ਦੱਸੋ ਜੀ, ਤੁਸੀਂ ਹੋਰ ਕੀ ਚਾਹੁੰਦੇ ਹੋ ਮੈਨੂੰ ਦੱਸੋ, ਕੀ ਸਿੱਖ ਸਾਹਿਬਜ਼ਾਦਿਆਂ ਨੂੰ ਵੀਰ ਬਾਲ ਦਿਵਸ ਮਨਾਉਣ ਦੇ ਉੱਤੇ ਖੁਸ਼ ਹੈਗੇ? ਹੈਨ ਖੁਸ਼? ਸਵਾਏ ਦੋ ਚਾਰ ਟੋਟੜੂਆਂ ਦੇ ਹੈਂ ਖੁਸ਼ ਹੈਨ?
ਲੇਕਿਨ ਇਸ ਤੇ ਬੀਜੇਪੀ ਇਹ ਕਹਿੰਦੀ ਹੈ ਕਿ ਇਸ ਤੋਂ ਪਹਿਲਾਂ ਸਾਹਿਬਜ਼ਾਦਿਆਂ ਦੀ ਜਿਹੜੀ ਵਡਿਆਈ ਸੀ ਜਾਂ ਉਹਨਾਂ ਦੀ ਜਿਹੜੀ ਮਹਾਨਤਾ ਸੀ, ਉਹ ਦੁਨੀਆ 'ਚ ਦੱਸੀ ਨਹੀਂ ਗਈ, ਅਸੀਂ ਤਾਂ ਪੂਰੀ ਦੁਨੀਆ 'ਚ ਮਨਾ ਰਹੇ ਹਾਂ।
ਅੱਛਾ, ਕਿਉਂ ਜੀ? ਖਾਲੀ ਤੁਸੀਂ ਇਤਿਹਾਸ ਪੜ੍ਹਿਆ ਹੈ? ਤੁਸੀਂ ਕਿਹੜਾ ਇਤਿਹਾਸ ਪੜ੍ਹਿਆ ਹੈ? ਸੈਂਕੜੇ ਕਿਤਾਬਾਂ ਲਿਖੀਆਂ ਗਈਆਂ ਨੇ ਉਹਨਾਂ ਦੀ ਸ਼ਹਾਦਤ ਦੇ ਉੱਤੇ।
ਹੂੰ
ਤੁਸੀਂ ਕੀ ਸਮਝਦੇ ਹੋ ਵੀ ਤੁਸੀਂ ਨਾਂ ਬਦਲ ਕੇ ਸਾਡੀ ਅਰਦਾਸ ਖਤਮ ਕਰਨਾ ਚਾਹੁੰਦੇ ਹੋ? ਸਾਡੀ ਅਰਦਾਸ ਕਿਵੇਂ ਹੈ? ਦਸ ਗੁਰੂ ਸਾਹਿਬਾਨ ਤੋਂ ਬਾਅਦ ਪੰਜ ਪਿਆਰੇ, ਚਾਰ ਸਾਹਿਬਜ਼ਾਦੇ ਹੈਂ ਜੀ। You want to delete ਚਾਰ ਸਾਹਿਬਜ਼ਾਦੇ ਇਨ ਆਵਰ ਅਰਦਾਸ? ਉਹਨੂੰ ਕੱਟਣਾ ਚਾਹੁੰਦੇ ਹੋ?
ਮਤਲਬ ਤੁਹਾਨੂੰ ਇਹ ਲੱਗ ਰਿਹਾ ਸਰਨਾ ਸਾਹਿਬ ਕਿ ਜੀ ਨਹੀਂ, ਇੱਕ ਮਿੰਟ,
ਨਹੀਂ, ਮੈਂ ਨਹੀਂ ਲੱਗ ਰਿਹਾ, ਅੱਗੇ ਸੁਣੋ ਨਾ ਤੁਸੀਂ, ਮਤਲਬ ਉਹਨਾਂ ਨੂੰ ਚਾਰ ਸਾਹਿਬਜ਼ਾਦੇ ਕਹਿੰਦੇ ਆ, ਤੁਹਾਨੂੰ ਕੀ ਤਕਲੀਫ ਹੈ ਜੀ?
ਨਹੀਂ ਤੁਹਾਨੂੰ ਇਹ ਲੱਗਦਾ ਕਿ ਇਹ ਇੱਕ ਸਿਸਟਮੈਟਿਕਲੀ ਤਰੀਕੇ ਨਾਲ ਬੀਜੇਪੀ ਅੱਗੇ ਵਧ ਰਹੀ ਹੈ?
ਜਿੰਨੀ ਮਰਜ਼ੀ ਵੱਧ ਜਾਏ,
ਹੂੰ
ਇਹਨਾਂ ਦੀਆਂ ਇੱਛਾਵਾਂ ਸਿੱਖਾਂ ਪ੍ਰਤੀ ਇਹ ਜਿਹਾ ਵਿਚਾਰ ਰੱਖਣ ਨਾਲ ਕੋਈ ਪੂਰੀ ਨਹੀਂ ਹੋਏਗੀ।
ਲੇਕਿਨ ਪ੍ਰਧਾਨ ਮੰਤਰੀ ਦਸਤਾਰ ਸਜਾਉਂਦੇ ਨੇ, ਸਿੱਖਾਂ ਨਾਲ ਮਿਲਦੇ ਨੇ, ਗੁਰੂ ਘਰ ਜਾ ਕੇ ਨਤਮਸਤਕ ਹੁੰਦੇ ਨੇ,
ਦੇਖੋ ਗੱਲ ਹੈਗੀ, ਹੁਣ ਮੈਨੂੰ ਤੁਕ ਯਾਦ ਵੀ ਆਉਂਦੀ ਪਈ, ਨਹੀਂ ਵੀ ਆਉਂਦੀ ਪਈ। ਇਹ ਖੇਖਣ ਤੁਸੀਂ ਬਾਕੀਆਂ ਨਾਲ ਕਰੋ, ਮੁਸਲਮਾਨਾਂ ਨਾਲ ਕਰੋ, ਸਿੱਖਾਂ ਨਾਲ ਨਹੀਂ।
ਲੇਕਿਨ ਟੋਪੀ ਨਹੀਂ ਪਾਉਂਦੇ ਪ੍ਰਧਾਨ ਪ੍ਰਧਾਨ ਮੰਤਰੀ, ਟੋਪੀ ਨਹੀਂ ਪਾਉਂਦੇ।
ਹਾਂਜੀ, ਮੈਂ ਇਹ ਕਹਿ ਰਿਹਾ, ਇਹ ਖੇਖਣ ਤੁਸੀਂ ਮੁਸਲਮਾਨਾਂ ਨਾਲ ਕਰੋ, ਈਸਾਈਆਂ ਨਾਲ ਕਰੋ, ਸਾਡੇ ਨਾਲ ਨਹੀਂ ਖੇਖਣ ਚੱਲਣਗੇ।
ਹੂੰ
ਸਿੱਖ ਦਿਲ ਦਾ ਸਾਫ਼ ਹੈ ਤੇ ਦਿਲ ਜਿਹਦੇ ਸਾਫ਼ ਹੋਣ ਉਹ ਸਿੱਖਾਂ ਨਾਲ ਦੋਸਤੀ ਪਾਵੇ, ਉਹ ਦੋਸਤੀ ਪਾਵੇ।
ਪ੍ਰਧਾਨ ਸਾਹਿਬ, ਅਕਾਲੀ ਦਲ ਕੋਲੋਂ ਗਲਤੀਆਂ ਹੋਈਆਂ ਆਪਣੇ ਰਾਜ ਦੇ ਦੌਰਾਨ?
ਬਿਲਕੁਲ ਹੋਈਆਂ, ਬਿਲਕੁਲ ਹੋਈਆਂ। ਔਰ ਗਲਤੀਆਂ ਹੋਣ ਦਾ ਕਾਰਨ ਮੈਂ ਇਹ ਗੱਲ ਕਹਿੰਦਾ, ਭਾਵੇਂ ਮੇਰੀ ਇਹ ਗੱਲ ਕਿਸੇ ਨੂੰ ਚੰਗੀ ਲੱਗੇ ਨਾ ਲੱਗੇ, ਟੌਹੜਾ ਸਾਹਿਬ ਦੇ ਜਾਣ ਤੋਂ ਬਾਅਦ ਕੋਈ ਐਸਾ ਸਿਆਸੀ ਉੱਚੇ ਕੱਦ ਵਾਲਾ ਅਕਾਲੀ ਦਲ 'ਚ ਨਹੀਂ ਰਿਹਾ ਜਿਹੜਾ ਧਰਮ ਨੂੰ ਸਮਝਦਾ ਹੋਵੇ।
ਇਹ ਗੱਲ ਕੱਲ ਮਨਜੀਤ ਸਿੰਘ ਜੀ ਕੇ ਵੀ ਇਹ ਗੱਲ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਪ੍ਰਕਾਸ਼ ਸਿੰਘ ਬਾਦਲ ਦੀ ਸ਼ਾਇਦ ਸਭ ਤੋਂ ਖੂਬਸੂਰਤੀ ਇਹ ਸੀ ਕਿ ਉਹਨਾਂ ਕੋਲ ਟੌਹੜਾ ਸਾਹਿਬ ਵਰਗਾ ਸ਼ਖਸ ਸੀ ਨਾਲ, ਸੁਖਬੀਰ ਸਿੰਘ ਬਾਦਲ ਕੋਲ ਉਹੋ ਜਿਹੇ ਐਡਵਾਈਜ਼ਰ ਹੀ ਨਹੀਂ ਹੈਗੇ।
ਉਹਨੂੰ ਕਹਿੰਦੇ ਅਸੀਂ ਘਾਤ ਖੋਦਣ ਵਾਸਤੇ ਬੈਠੇ ਹਾਂ, ਹੁਣ ਉਹ ਜਿਹੀ ਗਲਤੀ ਨਹੀਂ ਹੋਣ ਦਿਆਂਗੇ। ਹੈਂ, ਅਸੀਂ ਵੀ ਟੋਹੜਾ ਸਾਹਿਬ ਦੇ ਚੰਡੇ ਹੋਏ ਹਾਂ, ਬਾਕੀਆਂ ਦੇ ਚੰਡੇ ਹੋਏ ਹਾਂ, ਬੜੇ ਬੜੇ ਗੁਰਸਿੱਖਾਂ ਦੇ ਚੰਡੇ ਹੋਏ ਹਾਂ। ਨਹੀਂ ਗਲਤੀ ਹੋਣ ਦਿਆਂਗੇ ਹੁਣ, ਜਿਹੜੀ ਗਲਤੀ ਦੋ ਹਜ਼ਾਰ ਪੰਦਰਾਂ 'ਚ ਹੋ ਗਈ ਹੈ, ਨਹੀਂ ਹੋਣ ਦਿਆਂਗੇ। ਕਿਉਂ ਨਹੀਂ ਆ? ਜੇ ਉਹ ਨਹੀਂ ਆ ਤਾਂ ਘਰ ਹੁਣ ਕਾਪੀ ਤੇ ਆਈ ਆ। ਕੋਈ ਵੀ ਬੰਦਾ ਕਿਸੇ ਨੂੰ ਰਿਪਲੇਸ ਨਹੀਂ ਕਰ ਸਕਦਾ। ਪਰ ਹੁਣ ਉਹ ਗਲਤੀ ਜੇ ਅਸੀਂ ਨਾਲ ਬੈਠੇ ਹਾਂ, ਗਲਤੀ ਨਹੀਂ ਹੋਣ ਦਿਆਂਗੇ, ਭਾਵੇਂ ਸਾਨੂੰ ਗੁੱਸਾ ਕਰਨ।
ਇਹ ਵੀ ਕਿਹਾ ਜਾਂਦਾ ਹੈ ਕਿ ਅੱਜ ਕੱਲ੍ਹ ਸਰਨਾ ਸਾਹਿਬ ਜਿਹੜੇ ਨੇ ਉਹ ਬਹੁਤ ਖਾਸ ਹੋਏ ਹੋਏ ਨੇ। ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਇਸ ਵੇਲੇ ਲਾਏ ਗਏ ਗੜਗੱਜ ਸਾਹਿਬ, ਉਹ ਵੀ ਤੁਹਾਡੇ ਕਹਿਣ ਤੇ ਲੱਗੇ।
ਨਾ, ਬਿਲਕੁਲ ਨਹੀਂ। ਇਹ ਮੈਂ ਉਹਨਾਂ ਮੇਰੇ ਕੋਲ ਪੁੱਛਿਆ ਠੀਕ ਰਹੇਗਾ, ਮੈਂ ਕਿਹਾ ਠੀਕ ਰਹਿਣਗੇ। ਇਹ ਖੋਜ ਉਹਨਾਂ ਦੀ ਸੀ, ਮੇਰੀ ਨਹੀਂ ਸੀ। ਇਹ ਸਰ ਸੁਖਬੀਰ ਸਿੰਘ ਬਾਦਲ ਦੀ ਸੀ, ਆਪਣਾ ਭੂੰਦੜ ਸਾਹਿਬ ਦੀ ਸੀ। ਤੀਸਰਾ ਮੈਂ ਨਾਂ ਲੈ ਸਕਦਾ ਵਾਂ ਮਿੱਠੂ ਖੇੜੇ ਦੀ, ਬਾਕੀ ਮੈਨੂੰ ਨਹੀਂ ਪਤਾ। ਔਰ ਇਹ ਤਾਂ ਤੁਸੀਂ ਕਹਿ ਸਕਦੇ ਹੋ ਨਾ ਵੀ ਇਹਨਾਂ ਦੀ ਸੋਚ ਸਹੀ ਸੀ। ਇਤਨੇ ਕ੍ਰਾਈਸਿਸ ਚੋਂ ਕੌਮ ਗੁਜ਼ਰ ਰਹੀ ਹੈ, ਕੋਈ ਇੱਕ ਪੈਸੇ ਦੀ ਗਲਤੀ ਹੋਈ ਉਸ ਕੋਲੋਂ? ਜਿਸ ਨੂੰ ਭਾਈ ਰਣਜੀਤ ਸਿੰਘ ਵਰਗਾ ਕਹਿ ਦੇਵੇ ਗੜਗੱਜ ਸਿੰਘ ਆ, ਉਹਦਾ ਮਤਲਬ ਵੀ ਉਹਨੂੰ ਤਕਲੀਫ ਹੋ ਰਹੀ ਹੈ ਜਥੇਦਾਰ ਕੁਲਦੀਪ ਸਿੰਘ ਦੇ ਕੰਮਕਾਜ ਤੋਂ।
ਤੁਹਾਨੂੰ ਲੱਗਦਾ ਬੀਜੇਪੀ ਨਾਲ ਸਮਝੌਤਾ ਕਰ ਲੈਣਾ ਚਾਹੀਦਾ ਹੈ ਅਕਾਲੀ ਦਲ ਨੂੰ?
ਅਕਾਲੀ ਦਲ ਨੂੰ, ਬੀਜੇਪੀ ਨੂੰ ਅਕਾਲੀ ਦਲ ਨਾਲ ਕਰ ਲੈਣਾ ਚਾਹੀਦਾ ਹੈ if they want to survive in Punjab.
ਅੱਛਾ।
ਵਰਨਾ ਤ੍ਰੈ ਕਾਣ ਇਹਨਾਂ ਦੇ ਸਿਆਣਗੇ। ਅਕਾਲੀ ਦਲ ਨੂੰ ਨਹੀਂ, ਬੀਜੇਪੀ ਨੂੰ ਅਕਾਲੀ ਦਲ ਨਾਲ ਸਮਝੌਤਾ ਕਰਨਾ ਚਾਹੇ if they want to survive.
ਲੇਕਿਨ ਫਿਰ ਉਹ ਗੱਲਾਂ ਆਉਂਦੀਆਂ ਨੇ ਕਿ ਬੰਦੀ ਸਿੰਘਾਂ ਦੀ ਗੱਲ ਹੈ, ਪੰਜਾਬ ਦੇ ਮੁੱਦੇ ਨੇ, ਚੰਡੀਗੜ੍ਹ ਹੈ, ਪਾਣੀ ਹੈ, ਪੰਜਾਬ ਦੇ ਉਹ ਭਖਦੇ ਮੁੱਦੇ ਨੇ, ਉਹ ਜੇਕਰ ਸੁਲਝਣਗੇ ਤਾਂ ਹੀ ਸਮਝੌਤਾ ਹੈ।
ਤੁਸੀਂ ਦੇਖੋ ਜੀ, ਇਸ ਵਕਤ ਤੇ ਜਿਹੜਾ ਸਿਰਮੌਰ ਹੈਗਾ ਨਾ, ਉਹ ਹੈਗਾ ਬੰਦੀ ਸਿੰਘਾਂ ਦੀ ਰਿਹਾਈ।
ਜੀ।
ਉਹ ਰਿਹਾਈ ਇਹਨਾਂ ਨੂੰ ਕਰਨੀ ਪੈਣੀ ਹੈ। ਇਹ ਕਿਉਂ ਜ਼ੁਲਮ ਕਰ ਰਹੇ ਨੇ ਸਿੱਖਾਂ ਨਾਲ ਜੀ? ਤੁਸੀਂ ਸਮਝਦੇ ਹੋ ਇਹ ਆਜ਼ਾਦੀ ਇਹਨਾਂ ਦੀ ਕੁਰਬਾਨੀ ਨਾਲ ਮਿਲੀ ਹੈ? ਇਹ ਕੁਰਬਾਨੀ ਸਾਡੀ ਹੋਈ ਹੈ ਸੰਤਾਲੀ ਵਿੱਚ ਵੀ। ਜੇ ਉਸ ਵਕਤ ਮਾਸਟਰ ਤਾਰਾ ਸਿੰਘ ਇਹ ਫੈਸਲਾ ਨਾ ਲੈਂਦਾ ਕਿ ਫੌਜ ਦੇ ਵਿੱਚ ਸਿੱਖ ਭਰਤੀ ਹੋਣਗੇ, ਤੇ ਸ਼ਾਇਦ ਅੱਜ ਹਿੰਦੁਸਤਾਨ ਦਾ ਨਕਸ਼ਾ ਹੋਰ ਹੁੰਦਾ। ਦੋ ਕੌਮਾਂ ਨੇ ਫੈਸਲਾ ਲਿਆ ਸੀ ਫੌਜ ਭਰਤੀ ਹੋਣ ਦਾ, ਇੱਕ ਮੁਸਲਮਾਨ ਨੇ, ਇੱਕ ਸਿੱਖਾਂ ਨੇ। ਜਦ ਸੰਤਾਲੀ ਦੀ ਵੰਡ ਹੋਈ ਤੇ ਉਸ ਉਸ ਫੈਸਲੇ ਨੇ ਹਿੰਦੁਸਤਾਨ ਨੂੰ ਬਚਾ ਲਿਆ, ਵਰਨਾ ਗਿਆ ਸੀ ਕਸ਼ਮੀਰ। ਇਹ ਸਿੱਖ ਫੌਜਾਂ ਹੀ ਸਨ। ਜਨਰਲ ਆਤਮਾ ਸਿੰਘ ਸੀ ਉਸ ਵਕਤ, ਜਿਹੜਾ ਏਅਰ ਫੋਰਸ ਦਾ ਚੀਫ ਸੀ, ਮੈਂ ਨਾਂ ਉਹਦਾ ਇਸ ਵਕਤ ਭੁੱਲ ਰਿਹਾ, ਜਿਹਨੇ ਅਟੈਕ ਕੀਤਾ ਸੀ। ਇਹ ਫੈਸਲੇ ਸਿੱਖਾਂ ਦੇ ਫੈਸਲੇ ਤੇ ਅਕਾਲੀਆਂ ਦੇ ਫੈਸਲੇ, ਮਾਸਟਰ ਤਾਰਾ ਸਿੰਘ ਅਕਾਲੀ ਸੀ, ਉਹਨਾਂ ਦੇ ਫੈਸਲਿਆਂ ਨੇ ਉਹਨਾਂ ਨੂੰ ਬਚਾਇਆ।
ਸਰਨਾ ਸਾਹਿਬ, ਲਗਾਤਾਰ ਪੰਜਾਬ ਫੇਰੀਆਂ ਤੁਹਾਡੀਆਂ ਹੋ ਰਹੀਆਂ ਨੇ, ਤੁਸੀਂ ਲਗਾਤਾਰ ਵਿਜ਼ਿਟ ਕਰ ਰਹੇ ਹੋ। ਪੰਜਾਬ ਦੇ ਹਾਲ ਕੀ ਨੇ ਅੱਜ ਦੀ ਤਰੀਕ 'ਚ?
ਹਾਲਾਤ, ਮੈਂ ਇਤਨੇ ਮਾੜੇ ਹਾਲਾਤ ਅੱਜ ਤੱਕ ਪੰਜਾਬ 'ਚ ਨਹੀਂ ਦੇਖੇ, ਨਾਟ ਈਵਨ ਡਿਊਰਿੰਗ ਟੈਰਰਿਜ਼ਮ। ਉਹਦੇ ਵਿੱਚ ਉਹਨਾਂ ਦੇ ਨਿਸ਼ਾਨੇ ਸਨ ਕੁਝ ਬੰਦੇ, ਹੁਣ ਤੇ ਹੈ ਹੀ ਕੋਈ ਨਹੀਂ, ਪਤਾ ਹੀ ਕੋਈ ਨਹੀਂ। ਸਵੇਰੇ ਟੀਵੀ ਲਾਓ ਤੇ ਉਹ ਮਰ ਗਿਆ, ਉਹ ਮਰ ਗਿਆ, ਉਹਨੂੰ ਗੋਲੀ ਲੱਗੀ, ਉਹਨੂੰ ਗੋਲੀ ਲੱਗੀ, ਉਸਨੂੰ ਲੱਗੀ, ਇਸ ਤੋਂ ਇਲਾਵਾ ਗੱਲ ਹੀ ਕੋਈ ਨਹੀਂ।
ਲੇਕਿਨ ਸਰਕਾਰ ਤੇ ਕਹਿ ਰਹੀ ਅਸੀਂ ਰੰਗਲਾ ਪੰਜਾਬ ਬਣਾ ਰਹੇ ਹਾਂ।
ਤੁਸੀਂ ਉਹ ਰੰਗਲਾ ਪੰਜਾਬ ਇਹਨੂੰ ਕਹੋ, ਜਿਹੜਾ ਤੂੰ ਗਾਣਾ ਗਾਉਂਦਾ ਸੀ ਨਾ ਪਹਿਲੇ, ਉਹ ਰੰਗਲਾ ਪੰਜਾਬ ਬਣਾ। ਜੇ ਤੂੰ ਮਾਰ ਕੁਟਾਈ, ਲੁੱਟ ਖਸੁੱਟ, ਹਾਂਜੀ, ਬੇਦੋਸ਼ੀਆਂ ਨੂੰ ਜਿਹਨਾਂ ਡੱਕਣ ਦੇ, ਹਾਂਜੀ, ਤੂੰ ਉਹਨਾਂ ਨੂੰ ਰੰਗਲਾ ਪੰਜਾਬ ਸਮਝਦਾ ਤਾਂ ਸਮਝ ਜਾ।
ਦਿੱਲੀ ਦੀ ਸਾਬਕਾ ਮੁੱਖ ਮੰਤਰੀ ਰਹੀ ਆਤਿਸ਼ੀ ਮਾਰਲੇਨਾ, ਆਤਿਸ਼ੀ ਸਿੰਘ ਜਿਹੜੇ ਨੇ, ਉਹਨਾਂ ਦਾ ਇੱਕ ਬਿਆਨ ਆਇਆ ਵਿਧਾਨ ਸਭਾ 'ਚ। ਜੋ ਬਿਆਨ ਸੀ ਉਸ ਨੂੰ ਲੈ ਕੇ ਸਿਆਸਤ ਭਖ ਗਈ। ਹਾਲਾਂਕਿ ਆਮ ਆਦਮੀ ਪਾਰਟੀ ਕਹਿੰਦੀ ਕਿ ਉਹਨਾਂ ਨੇ ਨਹੀਂ ਕਿਹਾ, ਬੀਜੇਪੀ ਉਸ ਨੂੰ ਕਾਊਂਟਰ ਕਰ ਰਹੀ ਹੈ, ਅਕਾਲੀ ਦਲ ਪ੍ਰਦਰਸ਼ਨ ਕਰ ਰਿਹਾ। ਕਿਵੇਂ ਦੇਖਦੇ ਹੋ, ਕੀ ਇਹ ਮਾਨਸਿਕਤਾ ਹੈ, ਕੀ ਉਹ ਗਲਤੀ ਹੈ, ਕੀ ਉਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਗਿਆ?
ਨਹੀਂ, ਦੇਖੋ, ਗੱਲ ਸੁਣੋ ਇੱਕ ਮਿੰਟ। ਜਿੱਥੇ ਤੱਕ ਤੋੜ ਮੋੜ ਕੇ ਪੇਸ਼ ਕਰਨ ਦੀ ਗੱਲ ਹੈ ਨਾ, ਇੱਕ ਕਿੱਥੇ ਲੈਕਚਰ ਦੇ ਰਹੀ ਹੋਵੇ, ਕਿਤੇ ਇੰਟਰਵਿਊ ਦੇ ਰਹੀ ਹੋਵੇ, ਕਿਸੇ ਹੋਰ ਜਗ੍ਹਾ ਬੋਲ ਰਹੀ ਹੋਵੇ, ਉੱਥੇ ਤੁਸੀਂ ਕਰ ਸਕਦੇ ਹੋ। ਅਸੈਂਬਲੀ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਤੋੜ ਮੋੜ ਕਰਕੇ ਕਰ ਸਕਦੇ ਹੋ? ਸਾਰਾ ਕੁਝ ਰਿਕਾਰਡ ਹੈਗਾ। ਉਹ ਤਾਂ ਸਿੱਧਾ ਕਹਿੰਦੇ ਜੀ ਮੇਰੇ ਸੇ ਸਲਿੱਪ ਆਫ ਟੰਗ ਹੋ ਗਿਆ, I am apologise, ਮੈਂ ਮਾਫੀ ਚਾਹੁੰਦੇ, ਗੱਲ ਖਤਮ। ਇਹ ਹਾਲੇ ਤੱਕ ਨਹੀਂ ਜੀ, मैंने नहीं कहा जी। उनको जाओ ਫਰਸਾਨੇ ਕਰਾ ਲਓ। ਫਿਰ ਉਸ ਤੋਂ ਬਾਅਦ ਅਸੈਂਬਲੀ ਦੇ ਵਿੱਚ ਸਭ ਕੁਝ ਰਿਕਾਰਡ ਹੈ, ਰਿਕਾਰਡ ਮੰਗਾ ਲਓ। ਜੇ ਨਹੀਂ ਇਸਨੇ ਕਿਹਾ ਤੇ ਬੀਜੇਪੀ ਮਾਫੀ ਮੰਗੇ, ਜੇ ਕਿਹਾ ਤੇ ਇਹ ਮਾਫੀ ਮੰਗੇ ਸਮੁੱਚੇ ਹਿੰਦੁਸਤਾਨ ਕੋਲੋਂ, ਸਿੱਖਾਂ ਕੋਲੋਂ।
ਠੀਕ, ਸਰਨਾ ਸਾਹਿਬ, ਬਹੁਤ ਧੰਨਵਾਦ, ਤੁਸੀਂ ਸਮਾਂ ਦਿੱਤਾ, ਬਹੁਤ ਮਿਹਰਬਾਨੀ। ਤੇ ਇਹ ਸਨ ਸਾਡੇ ਨਾਲ ParmjitSinghSarna. ਦੇਸ਼ ਤੇ ਦੁਨੀਆ ਦੀ ਖਬਰਾਂ ਲਈ ਜੁੜੇ ਰਹੋ GTC NEWS ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।